ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਤੇ ਮੈਂ ਅੱਜ ਠੀਕ ਹਾਂ ਜੀ, ਕੱਲ ਵੀ ਠੀਕ ਸੀਗੀ ਤੇ ਦੋ ਕੁ ਦਿਨ ਹੁਣ ਜਾਣੀ ਕਿ ਮੈਂ ਰੈਸਟ ਵਾਂਗ ਹੀ ਰਹੀ ਹਾਂ ਹਨਾ। ਉੱਦਾਂ ਮਤਲਬ ਉੱਦਾਂ ਮੈਂ ਹੁਣ ਠੀਕ ਸੀਗੀ, ਜਾਣੀ ਕਿ ਥੋੜਾ ਪੇਨ ਹੁੰਦਾ ਸੀ ਤੇ ਹੁਣ ਮੈਂ ਮਤਲਬ ਦੋ ਦਿਨ ਰੈਸਟ ਕਰ ਲਈ, ਕਿਉਂਕਿ ਕਹਿੰਦੇ ਹੁੰਦੇ ਆ ਵੀ ਇਲਾਜ ਨਾਲੋਂ ਹਨਾ ਪਰਹੇਜ਼ ਜ਼ਰੂਰੀ ਆ। ਤੇ ਮੈਂ ਕੰਮ ਬਹੁਤ ਘੱਟ ਕੀਤਾ, ਅੱਜ ਵੀ ਬਹੁਤ ਘੱਟ ਕੀਤਾ। ਐਵੇਂ ਕਹਾਂ ਅੱਜ ਅੰਦਰ ਕਿਤੇ ਝਾੜੂ ਝੂੜੂ ਨਹੀਂ ਲਾਇਆ, ਬਾਹਰ ਇੱਥੇ ਪੋਚਾ ਵੀ ਲਾਇਆ ਸੀ ਤੇ ਆ ਫਰਸ਼ ਵਗੈਰਾ ਵੀ ਧੋਤਾ ਤੇ ਪੱਠੇ ਲੈ ਕੇ ਆਏ ਆ। ਤੇ ਸ਼ਾਮ ਦਾ ਟਾਈਮ ਆ ਹੁਣ, ਸ਼ਾਮ ਦੇ ਵੱਜ ਗਏ ਆ, ਸ਼ਾਇਦ ਸਾਢੇ ਪੰਜ ਹੋ ਗਏ ਹੋਣੇ ਆ।
Mummy time ਟਾਈਮ
ਹੈ ਟਾਈਮ ਆ ਉਹੀ ਤਾਂ ਤੈਨੂੰ ਦੱਸਦੀ ਆ ਤੇ ਟਾਈਮ ਹੀ ਦੱਸ ਦਿੰਦੀ ਆ। ਹਾਂ ਖੜ ਜਾਓ, ਪੈਂਤੀ ਹੋ ਗਏ, ਪੰਜ ਸਾਢੇ ਪੰਜ ਤੋਂ ਵੀ ਉੱਪਰ ਦਾ ਟਾਈਮ ਹੋਇਆ ਪਿਆ। ਤੇ ਹੁਣ ਆਪਾਂ ਬਣਾਉਂਦੇ ਆ ਕੁਛ ਰਾਤ ਨੂੰ ਖਾਣ ਨੂੰ।
ਅੱਛਾ।
ਬੱਚੇ ਕਾਫੀ ਦਿਨਾਂ ਦੇ ਕਹੀ ਜਾਂਦੇ ਆ ਨਾ ਚੌਲ ਖਾਣੇ ਆ ਤੇ ਕੜੀ ਚੌਲ ਖਾਣੇ ਆ, ਤੇ ਹੁਣ ਆਪਾਂ ਬਣਾ ਲੈਂਦੇ ਆ। ਤੁਹਾਨੂੰ ਚਾਹ ਦਵਾਂ ਪਹਿਲਾਂ?
ਕਿਆ ਨਹੀਂ ਆ ਤੁਹਾਡੇ ਭੱਜ ਕੇ ਧਾਰ
ਯਾਰ ਤੋਣੀ ਨਹੀਂ ਕਪਾਈ ਤਾਂ ਕੱਪ 'ਚ ਪਈ ਆ।
ਭੱਜਣਾ ਹੀ ਪੈਣਾ ਮੈਨੂੰ।
ਪਾਪਾ ਕਿੱਥੇ ਆ?
ਪਹਿਲਾਂ ਨਾ ਚਾਹ ਲਿਆ ਦੀ। ਮੈਂ ਤਾਂ ਚੱਲੀ ਸੀਗੀ ਬਾਹਰੋਂ ਧਨੀਆ ਲੈਣ।
ਪਾਪਾ
ਹੈ ਪੰਪ ਹੁਣ ਮੈਨੂੰ ਨਹੀਂ ਪਤਾ ਤੇਰੇ ਪੰਪ ਪੰਪ ਅਰੇ ਆ ਕੀ ਸਾਰਾ ਪਜਾਮਾ ਲਵੇੜ ਲਿਆ ਯਾਰ।
ਨਾਲੇ ਅੰਦਰ ਦਾਣਾ ਲਿਆ।
ਕਿੱਥੇ?
ਆ ਦੇ ਉਹ ਮੂਰੀ ਦੇਖ ਆ ਪਰਲਾ ਉਧਰ ਸਾਈਡ ਕੀ ਲਾ ਲਿਆ ਇਹਨੂੰ, ਤੇਲ ਕਿਹੜਾ ਲਾ ਲਿਆ
ਟੇਕ ਤਾਂ ਹੈ ਨਹੀਂ।
ਕਿਹੜਾ
ਆ ਚੈਨ ਨੂੰ?
ਤੇਰਾ
ਹੁਣ ਨਾ ਕੇ ਹਲੇ ਕੱਪੜੇ ਪਾਏ ਆ।
ਛੋਟੀ ਮੈਂ ਤੇਰਾ ਕਿੱਥੋਂ
ਹਾਏ ਹਾਏ, ਹੋਰ ਲਾ ਦੇ ਤੇ ਚੈਨ ਕਵਰ ਲਾ ਕਰ ਲੋ ਗੱਲ।
ਚੈਨ ਕਵਰ ਮੈਂ ਨਹੀਂ ਲਾਇਆ, ਵੀਰੇ ਨੇ ਲਾਇਆ ਹੋਇਆ ਇਹ ਤਾਂ ਚੈਨ ਕਵਰ ਤੋਂ।
ਹੋਰ ਕਿਹਨੇ ਲਾਇਆ? ਲਾ ਕਰਤਾ। ਚਲੋ ਇਹਨਾਂ ਨੂੰ ਪਹਿਲਾਂ ਚਾਹ ਲਿਆ ਦਵਾਂ। ਏ ਕਮਲੀ
ਕਾਤਾ ਕਾਤਾ ਹੋਈਗਾ
ਚੱਲ ਹੁਣ ਉਹ ਕੰਬਲ ਨੂੰ ਲੱਗੂਗਾ।
ਇਹ ਖੋਲਣਾ
ਚੱਲ ਤੈ ਚੱਲ ਹੁਣ ਹਲੇ ਖੇਲ ਲੈ, ਪਤਾ ਫਿਰ ਪੈਣ ਲੱਗਿਆ ਖੋਲੀ। ਤੇ ਇਹਨਾਂ ਨੂੰ ਚਾਹ ਦੇ ਕੇ ਫਿਰ ਬਾਹਰੋਂ ਲੈ ਕੇ ਆਉਣੀ ਆ। ਦੇਖ ਕੇ ਧਨੀਆ, ਧਨੀਆ ਤਾਂ ਹੈ ਵੀ ਨਹੀਂਗਾ ਜਿੰਨਾ ਕੁ ਸੀਗਾ। ਮੈਂ ਦੋ ਤਿੰਨ ਦਿਨ ਪਾਉਂਦੀ ਰਹੀ ਆਪਦਾ ਖਿਚੜੀ ਖੁਚੜੀ ਚ। ਅੱਜ ਨਹੀਂ ਮੈਂ ਖਿਚੜੀ ਖਾਣੀ ਗੀ, ਅੱਜ ਮੈਂ ਇਹਨਾਂ ਦੇ ਨਾਲ ਦਾ ਹੀ ਖਾਣਾ ਖਾਊਂਗੀ।
ਛੋਟਾ ਮਸ਼ੀਨ ਆ ਤੇ ਲਾਇਆ ਸੀ। ਮੰਮੀ ਤੁਹਾਨੂੰ ਇੱਕ ਦਿਨ ਮੈਂ ਇਹਨੂੰ ਮਸ਼ੀਨ ਤੋਂ
ਹੈਂ ਮੈਂ ਪਤਾ ਦਵਾਈਆਂ ਦੇ ਨਾਲ ਕਿੰਨੀ ਭੁੱਖ ਲੱਗਦੀ ਆ। ਮੈਂ ਕੱਲ ਵੀ ਜਹਾਨ ਨੂੰ ਕਹਿੰਦੀ ਸੀ ਇਹ ਮੇਰਾ ਐਂ ਜੀ ਕਰਦਾ ਮੈਂ ਰਸੋਈ ਦੇ ਵਿੱਚ ਜਿੰਨਾ ਸਮਾਨ ਪਿਆ ਚੱਕ ਕੇ ਖਾ ਜਾਵਾਂ।
ਹਾਂ ਮੰਮੀ ਮਸ਼ੀਨ ਦੇ ਲਾਇਆ ਸੀ।
ਕਿਹਨੇ ਲਾਇਆ ਮਸ਼ੀਨ ਦਾ ਤੇਲ? ਬਸ ਫਿਰ ਤਾਂ ਹੀ ਤਾਂ ਲੱਗੇ ਪਏ ਨੇ ਰੰਗ ਭਾਗ ਜੇ ਮਸ਼ੀਨ ਦਾ ਤੇਲ ਲਾਇਆ ਸੀ।
ਤੇ ਚਾਹ ਪੀ ਲਓ ਸ਼ਾਮ ਦੀ, ਭੁੱਖ ਲੱਗੀ ਹੋਈ ਸੀਗੀ। ਇਹ ਵੀ ਆਪਦਾ ਬਾਹਰ ਕੋਈ ਕੰਮ ਕਰਦੇ ਸੀਗੇ ਤੇ ਮੈਂ ਵੀ ਜੀ ਪਹਿਲਾਂ ਪਾਣੀ ਪੂਣੀ ਗਰਮ ਕਰਿਆ, ਜਹਾਰ ਨੂੰ ਨਵਾਇਆ, ਫਰਸ਼ ਫੁਰਸ਼ ਧੋਤੇ ਤੇ ਫੇਰ ਮੈਂ ਆਪ ਨਹਾਈ। ਨਹਾ ਕੇ ਹੁਣ ਮੈਂ ਚਾਹ ਬਣਾ ਕੇ ਪੀ ਕੇ ਹੁਣ ਆਪਾਂ ਸ਼ਾਮ ਦੀ ਤਿਆਰੀ ਕਰਦੇ ਹਾਂ। ਯਾਰ ਨੂੰ ਦੁੱਧ ਪਿਲਾਇਆ, ਮੈਂ ਕਿਹਾ ਭਾਈ ਦੁੱਧ ਪੀ ਲਾ ਆਪਦਾ। ਚੱਕ ਚੱਕ ਉਹ ਕੁਛ ਖਾਈ ਜਾਂਦਾ। ਹੁਣ ਬ੍ਰੈਡ ਬਰੁੱਡ ਆਏ ਹੋਏ ਸੀਗੇ ਮੇਰੇ ਕਾਰਨ ਉਹਦੇ ਗਾਸ਼ੇ ਲੱਗੇ ਰਹਿੰਦੇ, ਕਦੇ ਬਨਾਨਾ ਖਾ ਲਿਆ, ਕਦੇ ਕੁਛ ਖਾ ਲਿਆ, ਕਦੇ ਕੁਛ ਖਾ ਲਿਆ ਤੇ ਫੇਰ ਕਹਿੰਦਾ ਭੁੱਖ ਲੱਗੀ ਆ। ਮੈਂ ਕਿਹਾ ਹੁਣ ਭਾਈ ਆਪਦਾ ਦੁੱਧ ਪੀ। ਯਾਰ ਆ ਜਾ, ਓ ਯਾਰ ਬਾਹਰੋਂ ਧਨੀਆ ਲੱਭ ਕੇ ਲੈ ਕੇ ਆਏ, ਨਾਲ ਬਾਹਰ ਜਾ ਕੇ ਮਨ ਹੋਰ ਹੋ ਜਾਂਦਾ ਹਰਿਆਲੀ ਦੇਖ ਕੇ। ਤੇ ਅੱਜ ਮੈਂ ਇਹਨਾਂ ਦੇ ਨਾਲ ਦਾ ਹੀ ਖਾਣਾ ਖਾਊਂ। ਹਾਂਜੀ ਮਿੱਠੀ ਹੋ, ਲਓ ਜੀ ਮਿੱਠੀ ਨੂੰ ਮਿਲੋ। ਖੜ ਜਾ, ਬੈਕ ਕੈਮਰੇ ਨਾਲ ਬੈਕ ਕਰ ਦਨ ਮੂੰਹ ਕਰ। ਸਤਿ ਸ਼੍ਰੀ ਅਕਾਲ। ਹੁਣ ਇਹ ਖਾਈ ਜਾਏਗੀ ਡੰਗਰੀ। ਮੈਂ ਪਹਿਲਾਂ ਜਹਾਰ ਨੂੰ ਕਹਿੰਦੀ ਮੈਂ ਕਿਹਾ ਮੱਝ ਦੀ ਕੁੜੀ ਪਰੀ ਦੀ ਭੈਣ ਸਾਰੇ ਨੂੰ ਕਮਲੀ ਕਮਲੀ ਕਹਿਣ ਹੈ। ਮੱਝ ਦੀ ਕੁੜੀ ਪਰੀ ਦੀ ਭੈਣ ਸਾਰੇ ਨੂੰ ਕਮਲੀ ਕਮਲੀ ਕਹਿਣ। ਉਹ ਟਾਇਰ ਜੇ ਨੂੰ ਖਾਈ ਜਾਂਦੀ ਆ, ਹਟਦੀ ਨਹੀਂ ਹੈਗੀ। ਆ ਗੋਹਾ ਕਿਵੇਂ ਵੱਢਿਆ ਇਹਨੇ। ਹੁਣ ਜਦੇ ਚੈਨ ਕਵਰ ਵੀ ਚੱਕ ਲਿਆ। ਆ ਜਾ ਪਹਿਲਾਂ, ਆ ਚੱਲੀਏ ਬਾਹਰ।
ਇਹ ਨਹੀਂ ਚੜਨਾ ਹੈਗਾ ਹੁਣ ਇਹਦੇ ਲੱਤਾਂ ਲੁੱਤਾਂ ਨਹੀਂ ਹੈਗੇ।
ਇਹ ਤਾਂ ਨਵੀਂ ਦਾ ਹੀ ਲਾ ਕੇ ਰੱਖੇ ਪਏ, ਤੇਤੋਂ ਨਹੀਂ ਇਹ ਲੱਗਣਾ ਹੈਗਾ। ਇਹ ਤਾਂ ਨਵੀਂ ਆਈ ਬਾਅਦ ਚ ਸੀ, ਪਹਿਲਾਂ ਇਹਦੀ ਮਕੈਨਿਕੀ ਘੋੜ ਦਿੰਨੇ ਹੋ।
ਵੀਰਾ ਕੱਟ ਤੋਂ
ਵੀਰੇ ਤਾਂ ਉਹੀ ਨਾ ਬਦਨਾਮ ਜਿਵੇਂ ਕਹਿੰਦੇ ਲੈ।
ਯਾਰ ਮੈਂ ਚੜਾ ਦੂੰ, ਮੈਨੂੰ ਨਹੀਂ ਪਤਾ ਜਿਹੜੀ ਮੈਂ ਕੀ ਚੀਜ਼ ਆ।
ਹਾਂ ਵਧੀਆ ਲੱਗਿਆ ਤੇਰੇ ਤੇ ਗਾਣਾ ਬਣਾਇਆ ਮੈਂ ਨਵਾਂ ਹੈ।
ਤੂੰ ਕੱਟ ਦਿੱਤਾ ਨਵੀਂ ਵਾਲੇ
ਮੱਝ ਦੀ ਕੁੜੀ ਪਰੀ ਦੀ ਭੈਣ ਸਾਰੇ ਨੂੰ ਸਿੱਧਰੀ ਸਿੱਧਰੀ ਕਹਿਣ। ਹਾਏ ਓਏ ਮਿੱਠੀ ਐ ਤਾਂ ਇੰਨੀ ਸੋਹਣੀ ਸੋਹਣੀ। ਪਹਿਲਾਂ ਇੱਥੇ ਇੱਕ ਕੋਈ ਹੈ ਨਾ ਉਹ ਆਇਆ ਸੀਗਾ ਭਾਈ ਆਪਣੇ ਕੋਈ ਮੁੰਡਾ ਜਿਹਾ, ਉਹ ਮੈਂ ਉਹਦੇ ਨਾਲ ਗੱਲ ਕਰਦੀ ਪਈ ਸੀ ਤੇ ਇਹ ਮੈਨੂੰ ਕਹਿੰਦੀ ਤੂੰ ਉਹਦੇ ਨਾਲ ਕਾਹਤੇ ਬੋਲੀ ਜਾਂਦੀ ਆ, ਤੂੰ ਮੇਰੇ ਨਾਲ ਗੱਲ ਕਰ, ਇੱਧਰ ਮੂੰਹ ਕਰ। ਜਦੋਂ ਉਹ ਪਰੇ ਚਲਿਆ ਗਿਆ ਫਿਰ ਖੁਸ਼ ਹੋ ਗਈ ਵੀ ਕਿਸੇ ਨੂੰ ਨਾ ਬੁਲਾ, ਬਸ ਮੈਨੂੰ ਬੁਲਾ। ਹਾਂ ਹੂੰ ਹਾਂ ਕਮਲੀ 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 ਮਿੱਠੀ ਕਮਲੀ ਹੋ ਗਈ। ਆਹੋ ਚੌਲਾਂ ਵਿੱਚ ਪਾਵਾਂਗੇ ਆਪਾਂ, ਬਣਾਵਾਂਗੇ ਕੜੀ ਚੌਲ। ਕਿੰਨੇ ਦਿਨ ਦਾ ਯਾਰ ਕਹੀ ਜਾਂਦਾ ਚੌਲ ਖਾਣੇ ਚੌਲ ਖਾਣੇ ਆ। ਨਾਲੇ ਆਪਣੀ ਕਣਕ ਨਹੀਂ ਧੋਤੀ ਗਈ ਹੈਗੀ, ਹੁਣ ਇਹਨਾਂ ਨੂੰ ਆਪਾਂ ਚੌਲ ਹੀ ਖਿਲਾਇਆ ਕਰਨੇ ਨੇ।
ਤਾਰੀ ਆ।
ਹੈਂ ਠੰਡੀ ਹਵਾ ਚੱਲਦੀ ਆ।
ਡੈਡੀ ਕਹਿੰਦਾ ਉਹ ਨਹੀਂ ਚੜਨਾ, ਮੈਂ ਚਾੜਦੇ ਆ ਕਿ ਮੈਂ ਤੋੜੀ ਹੋਈ ਚੀਜ਼ ਚੋਂ
ਹੋਰ ਤਾਂ ਜੁੜੀ ਹੋਈ ਚੀਜ਼ ਨੂੰ ਤੂੰ ਤੋੜ ਦਿੰਨਾ ਹੈ, ਟੁੱਟੀ ਹੋਈ ਨੂੰ ਤੂੰ ਜੋੜ ਦੇਗਾ ਹੈ।
ਹਾਂ ਚੋ
ਧਨੀਆ ਤਾਂ ਹੈ ਹੀ ਨਹੀਂਗਾ, ਮੇਥੇ ਮੇਥੀ ਬਥੇਰੀ ਆ।
ਵੀਰਾਂ ਦੇ ਮਾਮੂ।
ਕਿਆ ਥੋੜੇ ਜਿਹੇ ਮੇਥੇ ਲੈ ਚੱਲਦੇ ਆ। ਲੈ ਫੜ ਕੈਮਰਾਮੈਨ, ਕੈਮਰਾਮੈਨ ਬਣੋ, ਕੈਮਰਾਮੈਨ ਜਲਦੀ ਫੋਕਸ ਕਰੋ,
ਮੇਰੀ ਮੰਮੀ ਮੇਥਾ ਤੋੜ, ਕੈਮਰਾਮੈਨ ਚਾਤੀ ਪਾਉ।
ਜਲਦੀ ਫੋਕਸ ਕਰੋ।
ਮੈਂ ਮੇਰੀ ਮੰਮੀ ਮੇਥਾ ਤੋੜ ਲਈ ਹੈ।
ਮੇਥਾ ਤੋੜ ਰਹੀ ਆ, ਉਹ ਕੀ ਹੁੰਦਾ? ਮੈਂ ਤਾਂ ਇਹਨੇ ਕਹਿੰਦੇ ਸਾਗ ਬਣਾਉਣੇ ਅੱਜ।
ਮੈਨੂੰ ਨਹੀਂ ਪਤਾ ਇੱਥੇ ਵਿੱਚ ਮੇਥੇ ਨੂੰ ਕੀ ਕਹਿੰਦੇ ਆ।
ਮੇਥਾ ਮੇਥੇ ਹੀ ਹੁੰਦੇ ਆ। ਮੇਥੇ ਨੂੰ ਕੀ ਕਹਿੰਦੇ ਆ? ਮੇਥੇ ਨੂੰ ਕੀ ਕਹਿਣਾ?
ਮੇਥਾ।
ਮੇਥਿਆਂ ਨੂੰ ਕੀ ਕਹਿਣਾ? ਮੇਥੀ ਕਹਿਣਾ। ਮੇਥੇ ਬਹੁਤ ਸੋਹਣੇ ਆ, ਆਪਾਂ ਪਾਲਕਦਾਰ ਮੇਥੇ, ਮੇਥੀ ਦਾ ਸਾਗ ਬਣਾ ਲੈਣਾ ਜੇ ਹੋਈ ਸਰੋਂ ਉੱਥੋਂ ਥੋੜੀ ਜਿਹੀ ਲਿਆਵਾਂਗੇ, ਬਣਾਵਾਂਗੇ, ਮੈਂ ਤਾਂ ਬਣਾਉਂਗੀ।
ਮੇਥਾ ਨਹੀਂ ਸਾਗ ਨਾ ਬਣਾਈ ਮੰਮੀ।
ਹੁਣ ਤੋਂ ਫਿਰ ਸਾਲ ਨੂੰ ਖਾਣਾ ਸਾਗ,
ਹੂੰ ਉਹ ਛੇ ਮਹੀਨੇ ਖਾ ਲਿਆ ਸਾਲ।
ਛੇ ਮਹੀਨੇ ਨੂੰ ਨਹੀਂ ਖਾਣਾ, ਸਾਲ ਨੂੰ ਖਾਣਾ।
ਕੀ ਸਾਲ ਨੂੰ ਛੇ ਮਹੀਨੇ ਨੂੰ ਖਾਣਾ?
ਕੜੀ ਚ ਪਾ ਲਾਂਗੇ, ਉਹ ਚ ਨਹੀਂ ਪਾਵਾਂਗੇ, ਚੌਲਾਂ
ਚੌਲਾਂ ਚ ਪਾਈ ਮੰਮੀ।
ਚੌਲਾਂ ਚ ਪਾਦਾ
ਮੈਂ ਕਿਹਾ ਕੜੀ ਵਿੱਚ ਪਾ ਕੇ ਖਾਣੀ ਆ।
ਕਿਉਂ ਖਾਣੀ ਹੋਈ ਨਹੀਂ? ਤੂੰ ਆਏਗਾ ਵੀ ਮੈਂ ਤਾਂ ਕੱਲੇ ਚੌਲ ਦਹੀਂ ਨਾ ਖਾਣੇ ਆ।
ਹੂੰ ਚੌਲਾਂ ਚ ਪਾਈ, ਨਹੀਂ ਤਾਂ ਅੱਕੜ ਪੱਪਾ ਪੱਪੇ ਉਹ ਕੜੀ
ਐਤਕੀ ਤਾਂ ਮੇਥੇ ਬਹੁਤ ਵਧੀਆ ਨੇ, ਸੁਕਾ ਕੇ ਰੱਖਾਂਗੇ ਇਹਨਾਂ ਨੂੰ, ਮੌਸਮ ਵਧੀਆ ਰਹੇ।
ਪੀ ਪੀ।
ਸੁਕਾ ਕੇ ਸੁਕਾ ਕੇ
ਅੱਛਾ, ਫਿਰ ਉਹਨਾਂ ਦਾ ਕੀ ਕਰਦੇ?
ਸੁਕਾ ਕੇ ਸਬਜ਼ੀ ਚ ਪਾ ਲਵੇ ਸੁੱਕੇ। ਮੁੱਲ ਦੇ ਮਸਾਲੇ ਵੀ ਤੇ ਲੈ ਕੇ ਹੀ ਆਉਨੇ ਆ। ਆਹ ਤੇ ਬਾਥੂ ਕਿੰਨਾ ਸੋਹਣਾ, ਆਹ ਦੇ ਆਹ ਸਾਰਾ ਆਪਣੇ ਇਹਨੂੰ ਬਾਥੂ ਕਹਿੰਦੇ ਆ।
ਹਾਂ, ਲਸਣ ਦੇਖੋ।
ਲਸਣ ਲਸਣ ਗੁੱਡਿਆ ਨਹੀਂ ਕਰਿਆ ਨਹੀਂ। ਬਾੜੀ ਦੀ ਹਾਲਤ ਤਾਂ ਦੇਖੋ, ਉਹ ਕੁਛ ਲੈ ਕੇ ਆਏ ਨਹੀਂ ਆਪਾਂ ਇਹਨੂੰ ਰੱਖਣ ਨੂੰ।
ਕਾ ਹੋ ਗਈ।
ਬਿਮਾਰ ਹੋ ਕੇ ਤਾਂ ਬੰਦੇ ਨੂੰ ਭੁੱਖ ਬਹੁਤ ਲੱਗਦੀ ਆ। ਮੇਰਾ ਤਾਂ ਇੰਨਾ ਜੀ ਕਰਦਾ ਮੈਂ ਪਕੌੜੇ ਬਣਾ ਕੇ ਖਾ ਲਾਂ, ਮੈਂ ਕਚੌਰੀਆਂ ਬਣਾ ਕੇ ਖਾ ਲਾਂ। ਹਾਏ ਮੇਰਾ ਜੀ ਕਰਦਾ।
ਮੰਮੀ ਹਾਸਾ ਨਾ ਕਢਾ।
ਹਾਸਾ ਕਾਹਦੇ ਨਾਲ ਕਢਾਵਾਂ? ਨਹੀਂ ਹਾਸੇ ਦੀ ਗੱਲ ਨਹੀਂ, ਮੈਂ ਸੱਚੀ ਨਾ ਬਹੁਤ ਐਂ ਜੀ ਕਰਦਾ।
ਜਦ ਮੈਂ ਜੱਟਾਂ ਤੋਂ ਕਰਨ ਲੱਗਿਆ ਸੀ ਨਾ।
ਹਾਂ ਅਸੀਂ ਕਚੌਰੀਆਂ ਬਣਾ ਕੇ ਖਾਧੀਆਂ।
ਨਹੀਂ ਨਹੀਂ, ਕਚੌੜੀ ਪਕੌੜੇ ਦੀ ਨਹੀਂ ਹਨਾ।
ਕੀ ਬਣਾਏ ਸੀ? ਪਕੌੜੇ ਹੈ ਜਿੱਦਣ ਜੇ
ਮੈਂ ਡੈਡੀ ਨੂੰ ਕਿਹਾ ਹਨਾ ਕੋਕਾ ਕੋਲਾ ਲੈ ਆਇਓ।
ਕੋਕਾ ਕੋਲਾ ਨਹੀਂ, ਜਿੱਦਣ ਜੇ ਯਾਰ ਬਹੁਤ ਬੁਖਾਰ ਚੜਿਆ ਸੀ ਗਰਮੀਆਂ 'ਚ, ਜਦ ਇਹਦੇ
ਹੂੰ ਕਚੌੜੀਆਂ ਬਣਾ ਦੇ ਕਰਦੀ ਮੈਂ ਨਹੀਂ ਪਕੌੜੇ।
ਪਕੌੜੇ ਬਣਾਏ ਸੀ,
ਮੇਰਾ ਸਿਰ ਤੋਂ ਗਿਆ ਸੀ।
ਉਲਟੀਆਂ, ਜਹਾਰ ਨੂੰ ਬੁਖਾਰ, ਉਧਰ ਮੈਂ ਪਕੌੜੇ ਬਣਾਵਾਂ, ਇਹ ਬਿਮਾਰ।
ਉੱਤੇ ਹੀ ਪਕੌੜੇ ਖਾਤੇ।
ਅਸੀਂ ਤਿੰਨੇ ਜਣੇ ਨੇ ਬਣਾ ਕੇ ਸ਼ਰੀਕ ਹਜ਼ਾਰ ਦੇ ਸ਼ਰੀਕ ਬਣ ਗਏ ਸੀ।
ਸ਼ਰੀਕ ਬਣੇ ਹੋਏ ਮੇਰੇ। ਮੈਂ ਮੈਨੂੰ ਮਚਾਉਂਦੇ ਸੀ।
ਧਨੀਆ ਹੈ ਨਹੀਂ, ਕੱਲ ਨੂੰ ਬਣਾਉ ਪੱਕਾ ਸਾਗ, ਕੱਲ ਨੂੰ ਸਾਗ ਪੱਕਾ ਤੇਰੇ ਤੈ ਕੱਲ।
ਮੰਮੀ ਨਾ ਵੀਰੇ ਨੇ ਖਾਣਾ ਨਾ ਮੈਂ ਖਾਣਾ ਸਾਡੀ।
ਹਾਂ
ਮੰਮੀ ਹੈ ਨਾ ਤੇਰੀ ਸਾਡੇ ਨਾਲ ਕੋਈ ਦੁਸ਼ਮਣੀ ਆ?
ਹੇ ਖਾਓਗੇ ਤੁਸੀਂ ਜਦੋਂ ਮੈਂ ਵਧੀਆ ਜਿਹਾ ਬਣਾਉਂਗੀ।
ਨਹੀਂ।
ਚੱਲ ਆ ਜਾ, ਆਪਾਂ ਕਵੇਲਾ ਹੋ ਜਾਣਾ। ਆਲੇ ਦੁਆਲੇ ਆ ਕਣਕ ਦਿਖਾ ਦੇ, ਘੁਮਾ ਦੇ ਕੈਮਰਾ।
ਮਾਤਾ ਆਇਆ ਬਣਾ ਨਹੀਂ ਮੰਮੀ। ਮੂੜੀ ਮੈਂ ਕਰੀ ਜਾਏ।
ਚਲੋ ਜੀ ਚੱਲੀਏ, ਚੱਲੀਏ ਯਾਰ।
ਆ ਦੇਖਿਆ ਸੀ ਖਾਣਾ
ਮਿੱਠੀ ਕਮਲੀ ਰਾਟ ਪਾਉਂਦੀ ਹੈ। ਦੇਖੋ ਬਾਥੂ ਕਿੰਨਾ ਆਪਣੇ ਪਰ ਨੂੰ ਇਹਨੇ ਫੇਰ ਆਪੀ ਹੋ ਜਾਣਾ। ਬਹੁਤ ਸੋਹਣਾ। ਮੇਥੇ ਵੀ ਬਹੁਤ ਸੋਹਣੇ ਨੇ, ਪਾਲਕ ਵੀ ਬਹੁਤ ਸੋਹਣੀ, ਮੇਥੀ ਵੀ ਬਹੁਤ ਸੋਹਣੀ। ਸਾਗ ਆਪਾਂ ਬਣਾ ਹੀ ਲੈਣਾ। ਮੈਂ ਤਾਂ ਸਾਗ ਦੀਆਂ ਰੀਝਾਂ ਵਿੱਚੇ ਰਹਿ ਗਈਆਂ, ਦਵਾ ਲੋਹੜੀ ਦਾ ਬਣਾਇਆ ਹੋਇਆ।
ਮੰਮੀ ਨੂੰ ਖਾ ਦਾ ਖਾਣ ਨਹੀਂ ਜਾਣਾ ਚਾਹੀਦਾ।
ਯਾਰ ਨੇ ਫੋਨ ਨੂੰ ਧੰਦਿਆਈ ਵਾਲੇ ਹੱਥ ਲਾਤੇ। ਮੈਂ ਸਾਫ਼ ਕਰਕੇ ਲੈ ਕੇ ਆਈ ਸੀਗੀ, ਫਿਰ ਵੀਡੀਓ ਨਹੀਂ ਵਧੀਆ ਬਣਦੀ ਗੀ।
ਅੱਜ ਠੀਕ ਲੱਗਦਾ, ਅੱਜ ਅੱਜ ਨਹੀਂ ਮੇਰਾ ਕੁਛ ਵੀ ਦੁਖਦਾ, ਅੱਜ ਪੂਰਾ ਦਿਨ ਮੈਂ ਠੀਕ ਰਹੀ। ਉਹ ਘੁੱਗੀਆਂ ਬੈਠੀਆਂ ਨੇ ਕੱਲੀਆਂ ਹੀ, ਕੋਈ ਹੋਰ ਵਿੱਚ ਜਾਨਵਰ ਨਹੀਂ ਗਾ।
ਕਿੱਥੇ ਆ?
ਤੇ ਉਹ ਬੈਠੀਆਂ ਤਾਰਾਂ ਤੇ,
ਅੱਕਲ ਬੱਬੇ ਕੋ ਅੱਸੀ ਨੱਬੇ ਪੂਰੇ ਸੌ ਇਹ ਕੁੱਕੀਆਂ ਸਾਡੀਆਂ ਉੱਚਾਂ।
ਇਹ ਟੋਟਲ ਘੁੱਗੀਆਂ ਨੇ। ਹੂੰ ਦੇਖ ਲੈ, ਘੁੱਗੀਆਂ ਹੀ ਨੇ ਕੱਲੀਆਂ, ਇਹਨਾਂ ਦੇ ਵਿੱਚ ਕੋਈ ਹੋਰ ਜਾਨਵਰ ਨਹੀਂ ਹੈਗਾ।
ਮੈਂ ਉਡਾਇਆ ਵਾਂ,
ਉਹ ਪਰੇ ਡੇਕ ਤੇ ਤੋਤੇ ਬੈਠੇ ਆ।
ਮੈਂ ਉਡਾਇਆ ਵਾਂ,
ਹੈਂ ਨਾ ਕਾਹਤੇ ਆਰਾਮ ਕਰਦੀਆਂ ਨੇ, ਕੀ ਪਤਾ ਕਿੱਡੀ ਦੂਰੋਂ ਥੱਕ ਕੇ ਆਈਆਂ ਨੇ, ਉੱਥੋਂ ਨਹਿਰ ਤੋਂ ਖਾ ਪੀ ਕੇ ਆਈਆਂ ਨੇ।
ਮੈਂ ਉਡਾ
ਕਿ ਆਪਾਂ ਕਾ ਸੰਡਾਉਣ ਮਿਲ ਜੋ ਉਹਨਾਂ ਨੂੰ ਉਡਾ ਕੇ ਅਗਲੀਆਂ ਦਾ ਟਿਕਾਣਾ।
ਲੈ
ਏ ਡੇਕ ਟੁੱਟ ਜੂ ਟਿਕਾਣਾ ਅਗਲੀਆਂ ਦਾ, ਅਗਲੀਆਂ ਬੈਠੀਆਂ ਨੇ।
ਇਹਦੇ ਲੱਗ।
ਚਲੋ ਹੁਣ ਮੈਂ ਚੌਲ ਸਮਾਰਨੇ ਨੇ, ਪਿਆਜ਼ ਪੂਜ ਕੱਟਣੇ ਨੇ। ਆਹ ਭੇੜ ਦਿਓ ਦਰਵਾਜ਼ਾ। ਚੱਕ ਲਈ ਚਾਹ ਤੁਸੀਂ, ਪੀ ਲਈ?
ਕੁਛ ਨਹੀਂ ਕੀਤਾ।
ਇਹ ਹੁਣ ਧਾਰ ਚੋਣਗੇ, ਧਾਰ ਚੋ ਕੇ ਫੇਰ ਪਤਾ ਨਹੀਂ ਨਹਾਉਣਗੇ, ਪਤਾ ਨਹੀਂ ਪਹਿਲਾਂ ਡੈਰੀ ਦੁੱਧ ਪਾ ਕੇ ਆਉਣਗੇ। ਇਹ ਇਹਨਾਂ ਦੀ ਡਿਊਟੀ ਆ ਜਦ ਤੱਕ ਮੈਂ ਠੀਕ ਨਹੀਂ ਹੁੰਦੀ ਚੰਗੀ ਤਰ੍ਹਾਂ।
ਆਪਣੇ ਦੀ
ਓਏ ਉਹਨੂੰ ਕਿੰਨਾ ਕਰਦਾ ਗਰਦਾ ਲੱਗਿਆ ਹਜ਼ਾਰ, ਹੁਣ ਨਹਾਤਾ ਸੀ ਹਾਲੇ। ਹਾਏ ਹਾਏ, ਮੈਂ ਨਵਾ ਦਵਾਂ ਸਵੇਰੇ ਫੇਰ ਕੀ ਪਤਾ ਹਨਾ ਵੀ ਨਾਲੇ ਪੇਪਰ ਆਏ ਦੇ, ਉਹਨਾਂ ਕੁ ਬੈਠ ਕੇ ਪੜ੍ਹ ਲੂਗਾ ਸਵੇਰੇ।
ਕੰਮ
ਤੇ ਨਾਲੇ ਹੀ ਆਹ ਕੱਲ੍ਹ ਦੇ ਹਰੇ ਪਿਆਜ਼ ਵੀ ਪਏ ਨੇ। ਤੁਹਾਨੂੰ ਪਿਆਜ਼ ਦਿਖਾ, ਸਾਡੇ ਐਡੇ ਐਡੇ ਪਿਆਜ਼ ਹੁੰਦੇ ਆ। ਮਾਰ ਲਈਏ, ਠੰਡ ਜੀ ਲੱਗਦੀ ਆ, ਹਵਾ ਠੰਡੀ ਚੱਲਦੀ ਆ। ਪਤਾ ਨਹੀਂ ਮੈਨੂੰ ਠੰਡ ਲੱਗੀ ਜਾਂਦੀ, ਪਤਾ ਨਹੀਂ ਠੰਡ ਹੈਗੀ ਆ ਵਿੱਚ। ਕਹਿੰਦੇ ਆ ਹੁਣ ਦੁਬਾਰਾ ਫੇਰ ਉਹ ਹੋਇਆ ਨਾ, ਮੀਂਹ ਪਿਆ ਗੜੇ ਗੁੜੇ ਜਿਹੇ ਪਏ ਇੱਧਰ ਖੰਨੇ ਵੱਲ। ਜੁਝਾਰੇ ਤੇ ਡੈਡੀ ਬੁਲਾਉਂਦੇ ਉਰੇ ਆਈ।
ਕਾਹਨੂੰ ਕੀ ਆ ਦੇਖਾ।
ਉਹ ਤਾਂ ਬਹਿ ਗਿਆ ਜਾ ਕੇ ਪੀਸੀ ਤੇ, ਦੇਖ ਲੈ ਜੇ ਆ ਜਾਏਗਾ।
ਆ ਜਾ ਉਰੇ।
ਹਾਂ।
ਧਾਰ ਚਵਾ।
ਨਹੀਂ।
ਕਿਉਂ ਨਹੀਂ ਕਹਤੇ ਉਰੇ ਤਾਂ ਉਹਨਾਂ ਨਿਆਣਾ ਪਾਉਣਾ,
ਨਹੀਂ ਨਹੀਂ। ਕੀ ਨਹੀਂ ਆਉਣਾ ਮਨ
ਨਿਆਣਾ ਚਾਹੀਦਾ ਗਾਂ ਦੇ ਨਿਆਣਾ ਪਾਉਣਾ। ਆਹੋ ਗੁਰੂ ਕੈਨੀ ਬਾਲਟੀ ਫੜਾਇਆ ਉਹਨਾਂ ਨੂੰ, ਡਰ ਗਿਆ। ਨਿਆਣਾ ਪਾਉਣਾ ਇਹ ਛੋਟੇ ਹੁੰਦੇ ਸਾਨੂੰ ਪਤਾ ਹੀ ਨਹੀਂ ਸੀ ਹੁੰਦਾ ਵੀ ਨਿਆਣਾ ਪਾਉਣਾ ਕੀ ਹੁੰਦਾ। ਵੈਸੇ ਸਾਡੇ ਗਾਂ ਨਹੀਂ ਸੀਗੀ ਛੋਟੇ ਹੁੰਦੇ ਜਦੋਂ ਅਸੀਂ,
ਉਹ ਦਾਣੇ ਵਾਲਾ ਵੀ ਲੈ ਕੇ
ਗਾਵਾਂ ਤਾਂ ਮੂਰੇ ਆ ਕੇ ਜ਼ਿਆਦਾ ਦੇਖੀਆਂ ਨੇ।
ਉਹਦੇ ਪਿਆ।
ਜਿਹਾ ਨੂੰ ਲੱਗਿਆ ਨਿਆਣਾ ਪਾਉਣਾ,
ਕੀ ਲੱਗੇ ਨਿਆਣਾ ਨੇ ਕੀ ਨਿਆਣਾ?
ਦਾਣੇ ਵਾਲਾ, ਦਾਣੇ ਵਾਲਾ ਥੈਲਾ ਦੇ ਇੱਧਰ।
ਫੜਾ ਦੇਗਾ ਤੋਲ ਨਾ ਨਹੀਂ, ਹੌਲੀ ਰੱਖੀ ਟਾਪਾ ਨਾ ਤੋੜਦੀ। ਅੱਜ ਕੰਮ ਲੇਟ ਹੋ ਗਿਆ।
ਇਹ ਨਿਆਣਾ ਪਾਉਣਾ ਕੀ ਹੁੰਦਾ, ਪਹਿਲੀ ਗੱਲ ਇਹ ਦੱਸ।
ਗਾਂ ਦੇ ਜਿਹੜੇ ਪਰਸੀ ਬੰਨ੍ਹਦੇ ਹੁੰਦੇ ਧਾਰ ਚੋਣ ਲੱਗੇ,
ਹਮ।
ਉਹਨੂੰ ਕਹਿੰਦੇ ਹੁੰਦੇ ਨਿਆਣਾ ਪਾਉਣਾ। ਬਾਹਲੇ ਜ਼ਿਆਦਾ ਇਹਦੇ ਵਿੱਚ ਉਹ ਆ ਪੂਜਿਆ ਬੰਦਾ ਧੋਂਦੇ ਸਮੇਂ ਨਿਕਲਦਾ, ਫਿਰ ਵਿੱਚੇ ਚਿਪਕੀ ਜਾਊ, ਵਿੱਚੇ ਚਿਪਕੀ ਜਾਊ।
ਤੇ ਲਓ ਜੀ, ਇੱਥੇ ਆ ਗਈ ਮੈਂ ਕਿਚਨ ਦੇ ਵਿੱਚ ਤੇ ਹੁਣ ਮੈਂ ਲਾਉਂਗੀ ਇੱਥੇ ਕੜ੍ਹੀ ਨੂੰ ਤੜਕਾ ਤੇ ਨਾਲ ਚੌਲਾਂ ਨੂੰ, ਤੇ ਨਾਲ ਦੀ ਨਾਲ ਮੈਂ ਸਾਰਾ ਸਮਾਨ ਸਮੇਟ ਲੂੰਗੀ, ਪਿਆਜ਼ ਕੱਟ ਕੇ ਪਾ ਕੇ। ਸਿੰਪਲ ਜਿਹਾ ਹੀ ਤੜਕਾ ਲਾਉਣਾ ਆਪਾਂ ਕੜ੍ਹੀ ਨੂੰ, ਕਿਉਂਕਿ ਜ਼ਿਆਦਾ ਤੜਕੇ ਫੜਕੇ ਵਾਲੀ ਨਹੀਂ ਬਣਾਉਣੀ ਹੈਗੀ। ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਮੈਂ ਬਿਮਾਰ ਆ, ਤੇ ਜਦੋਂ ਮੈਂ ਠੀਕ ਹੋ ਗਈ ਫਿਰ ਆਪਾਂ ਪਕੌੜੇ ਪਕੌੜੇ ਵਾਲੀ ਕੜ੍ਹੀ ਬਣਾਵਾਂਗੇ। ਤੇ ਨਾਲ ਦੀ ਨਾਲ ਮੈਂ ਸਾਰੇ ਇੱਥੋਂ ਭਾਂਡੇ ਭੁੰਡੇ ਚੱਕ ਲੂੰਗੀ ਤੇ ਨਾਲ ਦੀ ਨਾਲ ਤੜਕਾ ਲਾ ਲੂੰਗੀ। ਤੇ ਜੇਕਰ ਤੁਸੀਂ ਚੈਨਲ 'ਤੇ ਪਹਿਲੀ ਵਾਰੀ ਆਏ ਤਾਂ ਪਲੀਜ਼ ਚੈਨਲ ਨੂੰ ਬੈਲ ਦੇ ਨਾਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਵੀਡੀਓ ਵਧੀਆ ਲੱਗਦੀ ਹੈ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਠੀਕ ਆ ਜੀ। ਤੁਹਾਡੇ ਸਾਥ ਦੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਤੇ ਬਸ ਇੱਥੇ ਸਿੰਪਲ ਜਿਹਾ ਆਪਾਂ ਨੇ ਤੜਕਾ ਲਾ ਲੈਣਾ ਤੇ ਨਾਲ ਹਲਕਾ ਹਲਕਾ ਲੂਣ ਮਿਰਚ ਪਾਵਾਂਗੇ, ਜ਼ਿਆਦਾ ਤਿੱਖਾ ਨਹੀਂ ਪਾਉਣਾ ਹੈਗਾ। ਤੇ ਜਦੋਂ ਠੀਕ ਹੋ ਗਏ ਫਿਰ ਤਿੱਖਾ ਖਾਵਾਂਗੇ।
ਲਓ ਜੀ, ਚੌਲ, ਦਹੀਂ, ਕੜੀ ਬਣ ਕੇ ਰੈਡੀ, ਤੁਸੀਂ ਵੀ ਖਾ ਲਓ। ਤੇ ਨਾਲ ਬਰੀਕ ਕੱਟਿਆ ਹੋਇਆ ਪਿਆਜ਼ ਐਂਡ ਨਿੰਬੂ। ਖੀਰਾ ਕੱਟ ਲਓ ਨਿਆਣਿਓ, ਖੀਰਾ ਕੱਟ ਲਓ, ਇਹ ਫਰਿੱਜ 'ਚ ਖੀਰਾ ਪਿਆ।
ਬਹੁਤ ਹੈ।
ਲਓ ਜੀ, ਤੁਸੀਂ ਵੀ ਖਾ ਲਓ। ਯਾਰ ਨੂੰ ਹੋਰ ਪਾ ਦੇ, ਉਹਨੇ ਖਾ ਲੈਣੇ ਨੇ।
ਨਹੀਂ, ਇੰਨੇ ਨਹੀਂ ਬਣਾਉਣੇ ਬਹੁਤ ਔਖੇ ਨੇ।
ਬਣਾਉਣੇ ਬਹੁਤ ਔਖੇ।
ਜਮਜਾ ਕਿੱਧਰ ਗਿਆ?
ਹੈਲੋ ਜੀ ਸਾਰਿਆਂ ਨੂੰ ਗੁੱਡ ਮਾਰਨਿੰਗ, ਕਿਉਂਕਿ ਮਾਰਨਿੰਗ ਦਾ ਟਾਈਮ ਹੋ ਗਿਆ, ਰਾਤ ਜਿਹੜਾ ਬਲੌਗ ਨਹੀਂ ਕੰਟੀਨਿਊ ਕਰ ਪਾਏ। ਤੇ ਸਾਰਿਆਂ ਨੂੰ ਮੇਰੇ ਵੱਲੋਂ ਸੜੇ ਜਿਹੇ ਮੂੰਹ ਦੇ ਨਾਲ, ਸੜੇ ਜਿਹੇ ਮੂੰਹ ਦੇ ਨਾਲ ਗੁੱਡ ਮਾਰਨਿੰਗ।
ਛੜਿਆ ਛੜਿਆ।
ਸੜਿਆ ਜਿਹਾ ਮੂੰਹ ਆ। ਤੇ ਮੈਂ ਜਹਾਰ ਤੇ ਹੱਸਦੀ ਸੀ ਵੀ ਦੋ ਦਿਨ ਪਹਿਲਾਂ ਸਕੂਲ ਚੱਲ ਜਾਇਆ ਕਰ, ਹਨਾ। ਇੰਨਾ ਜ਼ਿਆਦਾ ਰੌਲਾ ਚੱਕਿਆ ਪਿਆ ਨੇ, ਇੰਨਾ ਜ਼ਿਆਦਾ ਬਈ ਹਾਏ ਪਚਵੰਜਾ ਹੋ ਗਏ, ਹਾਏ ਅੱਠ ਵੱਜਣ ਵਾਲੇ ਨੇ, ਹਾਏ ਮੈਂ ਉਹ ਕਰਨਾ। ਪਤਾ ਇੱਕ ਗੱਲ ਮੇਨ ਕੀ ਆ ਵੀ ਪਿੰਡੋਂ ਕੁਛ ਖਾਣ ਨੂੰ ਲੈਣਾ ਬਈ ਦੁਕਾਨ ਤੋਂ, ਵੀ ਟਿਫਨ ਨਹੀਂ ਲੈ ਕੇ ਜਾਣਾ ਹੈਗਾ ਪੇਪਰਾਂ ਦੇ ਵਿੱਚ।
ਟੀਫਨ ਨਹੀਂ ਕੋਈ ਲੈ ਕੇ ਆਉਂਦਾ।
ਮੈਂ ਇਹਨੂੰ ਕਹਿੰਦੀ ਸੀ, ਸੌਰੀ, ਮੈਂ ਇਹਨੂੰ ਕਹਿੰਦੀ ਸੀਗੀ ਵੀ ਤੂੰ ਨਾ ਜੇ
ਇੱਕ ਜਾਣੀ ਲੈ ਕੇ ਆਉਂਦਾ। ਇੱਕ ਇੱਕ ਜਾਣੀ ਟਿਫਨ ਲੈ ਕੇ ਆਉਂਦਾ, ਟਿਫਨ ਕੋਈ ਨਹੀਂ ਲੈ ਕੇ ਆਉਂਦਾ।
ਵੀ ਦੋ ਦਿਨ ਪਹਿਲਾਂ ਚੱਲ ਜਾਇਆ ਕਰ। ਮੈਂ ਕਿਹਾ ਤੇ ਬੜਾ ਮੈਨੂੰ ਵੀ ਵਜਨ ਚਕਾਵੇਂਗਾ, ਮੈਂ ਤਾਂ ਪਹਿਲਾਂ ਬਿਮਾਰ, ਬੈਗ ਨਾ ਸੁੱਟ ਲਈ ਆਪਦਾ, ਇਹਨੂੰ ਪਾ ਲੈ ਇੱਥੇ।
ਉਹ ਪਾ ਲੈਤੇ।
ਇੰਨਾ ਰੌਲਾ ਪਾਉਂਦਾ ਇਹਨਾਂ ਨੂੰ, ਕਹੀ ਜਾਂਦਾ ਜਿਹੜੀ ਛੇਤੀ ਛੱਡਿਓ ਛੱਡਿਓ। ਮੈਂ ਕਿਹਾ ਦੋ ਦਿਨ ਪਹਿਲਾਂ ਚੱਲ ਜਾਇਆ ਕਰ ਸਕੂਲ। ਇਹ ਆਪਦਾ ਕੰਮ ਲੱਗੇ ਹੋਏ ਆ। ਹੂੰ ਮਿੱਠੀ, ਗੁੱਡ ਮਾਰਨਿੰਗ। ਹੇ ਮਿੱਠੀ, ਬੜੇ ਪਿੱਛੇ ਜਿਹੇ ਨੂੰ ਖੜੀ, ਮੈਂ ਤਾਂ ਬੂਟ ਨਹੀਂ ਪਾਏ ਹੋਏ ਮੇਰੇ, ਹੋ ਜਾਣੇ ਚੱਪਲਾਂ ਲਿਬੜ ਜਾਣਗੀਆਂ ਕੋਈ।
ਬੜਾ ਵਧੀਆ।
ਸਾਰਾ ਕੰਮ ਕਰਨਾ ਹਾਲੇ, ਤੇ
ਕੋਈ ਕੰਮ ਨਹੀਂ ਕੀਤਾ ਅਸੀਂ ਬੱਤਿਆਂ ਨੂੰ।
ਹਾਲੇ ਤੱਕ ਤਾਂ ਇਹਨਾਂ ਨੂੰ ਹੀ ਤਿਆਰ ਕਰੇ ਹੋਏ ਆ। ਹਾਲੇ ਤਾਂ ਸਾਰਾ ਕੰਮ ਰਹਿੰਦਾ ਘਰ ਦਾ, ਨਾ ਆਪ ਦੀ ਸ਼ਕਲ ਨਾ ਬਕਲ, ਵਾਲ ਬੂਲ ਖਿਲਰੇ ਪਏ ਆ।
ਸਾਰੇ ਨਾ ਉਹ ਹੋਇਆ ਹੋਇਆ ਸ਼ਡਿਊਲ ਜਿਹਾ ਡਾਵਾਂਡੋਲ। ਮੈਂ ਕਹਿੰਦੀ ਮੇਰੇ ਮੂੰਹ ਦੀ ਬੈਂਡ ਵੱਜੀ ਪਈ ਹੈ,
ਬੈਠ ਬਾਜਾ, ਬੈਠ ਬਾਜਾ।
ਬੈਂਡ ਵੱਜ ਗਈ,
ਸਾਡੀ ਮੰਮੀ ਬੈਠ ਬਾਜਾ, ਸਾਡੀ ਮੰਮੀ ਦਾ ਬੈਠ ਬਾਜਾ, ਸਾਡੀ ਮੰਮੀ ਦਾ ਮੂੰਹ।
ਬੈਂਡ ਵੱਜੀ ਪਈ ਆ, ਬਿਮਾਰ ਹੋ ਕੇ ਬੜਾ ਹੋ ਗਿਆ। ਅੱਜ ਅਠਾਈ ਤਰੀਕ ਆ, ਪੂਰੇ ਦਸ ਦਿਨ ਹੋ ਗਏ ਮੈਨੂੰ ਬਿਮਾਰ ਹੋਈ ਨੂੰ, ਇੱਕ ਨਾ ਅੱਧਾ।
ਅੱਜ ਜਦੋਂ ਠੀਕ ਆ,
ਹਾਂ, ਅੱਜ ਠੀਕ ਆ, ਕੱਲ ਵੀ ਠੀਕ ਸੀ ਵੈਸੇ, ਫਿਰ ਵੀ ਉਹ ਸਵੇਰੇ ਸਵੇਰੇ ਹੁੰਦੀ ਨਹੀਂ ਨਾ ਕੋਈ ਵੀ ਸ਼ਕਤੀ, ਊਰਜਾ ਊਰਜਾ ਨਹੀਂ ਹੁੰਦੀ, ਊਰਜਾ ਨਹੀਂ ਹੈਗੀ।
ਅੱਜ ਠੀਕ ਉੱਚਾਣੀਆਂ ਇਹਨਾਂ ਵਿੱਚੋਂ ਸਾਡੇ ਕ- ਖਾਤਿਆਂ ਵਿੱਚ ਨਹੀਂ ਉੱਚਾਣੀਆਂ ਮੇਰੇ ਬੱਚੀ ਦਾ।
ਹੋਰ ਰੱਬ ਨੇ ਤੇਰੇ ਵਿੱਚ ਭਰੀ ਹੋਈ ਆ ਊਰਜਾ।
ਉਹ ਭਾਈ ਚੱਲ ਚੱਲ ਮੰਮੀ ਵੀਡੀਓ ਔਨ ਕੀਤੀ ਮੇਰੇ ਵੱਲ, ਚੱਲ ਕੇ ਕੱਚ ਗਈ।
ਪੰਗੇ ਲੈਂਦਾ। ਹਟ ਜਾ, ਹਟ ਜਾ। ਹੂੰ ਜਾਨੂੰ ਇੱਕ ਵੱਜ ਗਈ। ਜਾਨ ਹੁਣ ਜਾ, ਚਲਾ ਕੇ ਵੀ ਲੈ ਜਾ ਉਹਨੂੰ। ਹੂੰ
ਟਾਈਟ ਨਹੀਂ ਓਏ, ਨਹੀਂ ਰੋਲੋ ਦਾ ਆਈ ਕਾਰਡ ਇਹਦੇ ਵਿੱਚ I card ਤੇ ਲਾਉਂਦਾ I card ਹਾਂ ਹਾਈਟ ਨਹੀਂ
ਕੀ ਨਹੀਂ ਹੁੰਦਾ, ਚੱਲ ਜਾ, ਲੈ ਜਾ ਚਲਾ ਕੇ। ਹੈ ਹਾਈਟ ਨਹੀਂ ਤਾਂ ਹੈਗੀ ਤਾਂ ਹੈਗੀ ਹਾਈਟ, ਹੋਰ ਕੀ ਚਾਹੀਦੀ ਹੈ? ਦੁੱਧ ਪੀਤਾ ਕਦੇ? ਹਾਂ ਤੇ ਬੈੱਡ ਤੇ ਤਾਂ ਦੁੱਧ ਦਾ ਗਲਾਸ ਵੀ ਚੱਕਣਾ ਉੱਥੇ ਪਿਆ ਉਹ।
ਪਿੱਤਾ ਪਿੱਤਾ
ਜੇ ਵਿੱਚ ਦੁੱਧ ਹੋਇਆ ਤੇ ਤੋਂ ਪਹਿਲਾਂ ਫੋਟੋ ਚਲੀ ਜਾਣੀ ਮੈਡਮ ਨੂੰ।
ਅਨੇ ਕੀ
ਗਲਾਸ 'ਚ ਹੈਗਾ ਦੁੱਧ? ਹਾਂ ਹਾਂ, ਦੱਸ, ਗਲਾਸ 'ਚ ਦੁੱਧ ਹੈਗਾ?
ਭਰਾਵਾ ਟੱਟ ਪਾ ਗਿਆ।
ਹੈਗਾ, ਹੋਊਗਾ ਇੱਕ ਘੁੱਟ ਤਾਂ ਜ਼ਰੂਰ।
ਮੈਂ ਟੱਟ ਮੈਂ ਟੱਟ ਮਰ ਗਿਆ ਜੀ, ਮੈਂ ਟੱਟ ਮਰ ਗਿਆ ਜੀ, ਮੈਂ ਟੱਟ ਮਰ ਗਿਆ, ਮੈਂ ਟੱਟ ਮਰ ਗਿਆ ਜੀ, ਮੈਂ।
ਨਹੀਂ ਰੋਟੀ ਇੱਕ ਰੋਟੀ ਖਾਂ ਇੱਕ ਰੋਟੀ ਖਾਂਦੇ ਖਾਂਦੇ ਅੱਧੀ ਰੋਟੀ ਛੱਡ ਦੇਣੀ ਆ, ਮੇਰਾ ਢਿੱਡ ਭਰ ਗਿਆ ਹੈ। ਉਹ ਜਿਹੜੇ ਗਲਾਸ 'ਚ ਛੋਟੇ ਜਿਹੇ 'ਚ ਮੈਂ ਚਾਹ ਪੀਂਦੀ ਹੁੰਦੀ ਆ, ਉਹ ਇੱਕ ਗਲਾਸ ਇਹਨੂੰ ਦੁੱਧ ਦਾ ਦਿੰਦੀ ਹੁੰਦੀ ਆ, ਪੀਂਦੇ ਪੀਂਦੇ ਇੱਕ ਘੁੱਟ ਛੱਡ ਦੇਣੀ ਆ, ਮੇਰਾ ਢਿੱਡ ਭਰ ਗਿਆ। ਵੀ ਜਿੱਥੇ ਇੱਕ ਗਲਾਸ ਪੀ ਲਿਆ ਉੱਥੇ ਇੱਕ ਘੁੱਟ ਨਾਲ ਕੀ ਹੁੰਦਾ ਢਿੱਡ 'ਚ?
ਮੈਨੂੰ ਇੱਕ ਕੁੱਟਣਾ ਤਾ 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 ਤਾ
ਟੱਕੇ ਤਾਂ ਨਹੀਂ ਟੁੱਟਣ ਲੱਗੇ। ਜ਼ਰੂਰ ਛੱਡਣਾ ਹੀ ਛੱਡਣਾ ਇਹਨੇ, ਜਾਗ ਲਾਉਣਾ ਹੀ ਲਾਉਣਾ। ਗੁੱਡ ਮਾਰਨਿੰਗ ਤਾਂ ਬੋਲਦੇ ਸਾਰਿਆਂ ਨੂੰ।
ਉਹ ਤਾਂ ਦਿੱਤੀ ਗੱਲ।
ਕਦ ਬੋਲੀ ਤਾਂ ਗੁੱਡ ਮਾਰਨਿੰਗ ਬੋਲੀ ਸੀ? ਪਤਾ ਨਹੀਂ। ਚਲੋ ਬੈਸਟ ਆਫ ਲੱਕ, ਵਧੀਆ ਵਧੀਆ ਪੇਪਰ ਕਰੀ। Okay, bye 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 bye.